ਹਮੇਸ਼ਾ ਕਹਿੰਦੇ ਆ ਰਹੇ ਤੁਹਾਡੇ ਪ੍ਰਧਾਨ ਜੀ ਵੀ, ਸੁਖਬੀਰ ਬਾਦਲ ਜੀ ਵੀ, ਸਾਡੀ ਪੰਥਕ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਆ, ਫਿਰ ਲੋਕਾਂ ਨੇ ਕਿਉਂ ਉਹਨੂੰ ਮੰਨਿਆ ਨਹੀਂ?
ਲੋਕ ਸਭਾ ਦੇ ਵਿੱਚ ਸਾਡਾ ਪ੍ਰਧਾਨ ਮੰਤਰੀ ਦਾ ਕੋਈ ਉਮੀਦਵਾਰ ਕਿਹੜਾ ਸੀ, ਅਸੀਂ ਉਹਨੂੰ ਵੋਟਾਂ ਪਾਉਣ ਲੋਕਾਂ ਨੂੰ ਦੱਸਣ 'ਚ ਅਸਫਲ ਰਹੇ। ਜੇ ਪਾਰਟੀ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ ਮਾੜੇ ਸੀ, ਫਿਰ ਉਹਨਾਂ ਨੇ ਚੋਣ ਕਿਉਂ ਲੜ ਲਈ, ਕਿਉਂ ਚੋਣ ਲੜੇ ਉਹ? ਔਰ ਦੂਜੀ ਗੱਲ ਆ, ਢੀਂਡਸਾ ਸਾਹਿਬ ਸਾਡੇ ਪਹਿਲਾਂ ਹੀ ਉਲਟ ਸੀ, ਉਹ ਵੀ ਟਿਕਟ ਦਾ ਲਾਲਚ।
ਉਹ ਤਾਂ ਨਾਲ ਆ ਗਏ ਤੁਹਾਡੇ।
ਨਹੀਂ, ਨਾਲ ਆਏ ਸੀ, ਫਿਰ ਉਹ ਕਹਿੰਦੇ ਸੀ ਟਿਕਟ ਦਿਓ।
ਲੋਕ ਇਹ ਸਮਝਦੇ ਵੀ ਅਕਾਲੀ ਦਲ ਜਿਹੜਾ ਹੈ, ਹੋ ਸਕਦਾ ਜਿਹੜੀ ਬਗਾਵਤੀ ਸੁਰਾਂ ਉੱਠ ਰਹੀਆਂ, ਦੋ ਫਾੜ ਨਾ ਹੋ ਜਾਏ, ਔਰ ਪ੍ਰਧਾਨਗੀ ਤੇ ਵੀ ਅੱਜ ਜਿਹੜੀ ਉਂਗਲ ਉੱਠੀ ਹੈ, ਕੀ ਕਹਿਣਾ ਚਾਹੋਗੇ?
ਨਾ ਹੀ ਸਾਡੇ ਪਾਰਟੀ ਪ੍ਰਧਾਨ ਤੇ ਕੋਈ ਉਂਗਲ ਉੱਠ ਸਕਦੀ ਹੈ। ਜਿਹੜੇ ਉਂਗਲ ਉਠਾਉਣ ਵਾਲੇ ਆ ਦੋ ਚਾਰ ਬੰਦੇ, ਦੇਖੋ ਇਹ ਤਾਂ ਹੁੰਦੇ ਹੀ ਨੇ। ਸਾਡੇ ਪਾਰਟੀ ਪ੍ਰਧਾਨ ਸਾਹਿਬ ਦੇ ਸਾਰੇ shriomani akali dal ਦੇ ਤਕਰੀਬਨ ਮੈਂ ਕਹਿੰਦਾ ਨੜਿਨਵੇਂ ਪਰਸੈਂਟ ਹਲਕਾ ਇੰਚਾਰਜ, ਜਿਹੜੇ ਇੱਕ ਦੋ ਗਏ ਨੇ ਉਹ ਤਾਂ ਮੈਂ ਕਹਿ ਨਹੀਂ ਸਕਦਾ, ਸਾਰੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਸਾਰੇ ਐਸਸੀ ਦਲਿਤ ਲੀਡਰ ਸਾਹਿਬਾਨ, ਸਾਰੇ ਭਾਈਚਾਰਿਆਂ ਨੇ, ਸਾਰੇ ਭਾਈਚਾਰਕ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਜੀ ਤੋਂ ਬੜੀ ਵਧੀਆ ਪ੍ਰਧਾਨ, shriomani akali dal ਦਾ ਮਿਹਨਤੀ ਪ੍ਰਧਾਨ ਕੋਈ ਨਹੀਂ ਹੋਇਆ, ਔਰ ਸਾਰੇ ਉਹਨਾਂ ਨਾਲ ਚਟਾਨ ਵਾਂਗੂ ਖੜੇ ਆ। ਅੱਜ ਦੀ ਜਿਹੜੀ ਮੀਟਿੰਗ ਆ, ਜਥੇਦਾਰ ਸਾਡੇ ਭੁਪਿੰਦਰ ਸਿੰਘ ਪਿੰਦਾ ਸ਼ਹਿਰੀ ਪ੍ਰਧਾਨ ਲੁਧਿਆਣੇ ਦੀ ਅਗਵਾਈ 'ਚ ਅੱਜ ਮੀਟਿੰਗ ਰੱਖੀ ਹੈ। ਸਾਰੇ ਸੀਨੀਅਰ ਲੀਡਰ ਸਾਹਿਬਾਨ, ਸਾਰੇ ਹਲਕਾ ਇੰਚਾਰਜ, ਸਰਕਾਰ ਪ੍ਰਧਾਨ, ਯੂਥ ਦੇ ਸਾਰੇ ਆਗੂ ਆਏ ਨੇ। ਵਿਚਾਰ ਵਟਾਂਦਰਾ ਇਹ ਕੀਤਾ, ਇਹਦੇ ਵਿੱਚ ਇਹ ਨਹੀਂ ਕੋਈ ਸਾਡੀ ਪਾਰਟੀ ਪ੍ਰਧਾਨ ਤੇ ਕੋਈ ਉਂਗਲੀ ਜਾਂ ਦੋ ਫਾੜ ਦੀ ਕੋਈ ਗੱਲ ਨਹੀਂ ਹੈ। ਸਾਡੀ ਪਾਰਟੀ ਦੀ ਜਿਹੜੀ ਲੋਕ ਸਭਾ ਤੋਂ ਬਾਅਦ ਸਾਰੇ ਵਰਕਰਾਂ ਦਾ ਅਸੀਂ ਧੰਨਵਾਦ ਕਰਨਾ ਸੀ। ਵੋਟਾਂ ਪੈਣੀਆਂ ਨਾ ਪੈਣੀਆਂ ਉਹ ਅਲੱਗ ਇੱਕ ਵਿਸ਼ਾ। ਸਾਰੇ ਪਾਰਟੀ ਵਰਕਰਾਂ ਨੇ ਬੜੀ ਔਰ ਸਾਰਿਆਂ ਦਾ ਅਸੀਂ ਇਕੱਠੇ ਹੋ ਕੇ ਇੱਕ ਦੂਜੇ ਦਾ ਧੰਨਵਾਦ ਕੀਤਾ ਵੀ ਸਾਰੇ ਇਕੱਠੇ ਹੋ ਕੇ ਅੱਗੇ ਤੋਂ ਵੀ ਲੜੀਏ।
ਤੁਸੀਂ ਗੱਲ ਕੀਤੀ ਹੈ ਚੋਣਾਂ ਦੀ, ਕਿ ਸਮਝਦੇ ਹੋ ਵੀ ਅਕਾਲੀ ਦਲ ਜਿਸ ਬਗਾਵਤੀ ਸੁਰਾਂ ਸੀਗੀਆਂ ਤਾਂ ਕਰਕੇ ਨਹੀਂ ਜਿੱਤ ਸਕੇ, ਜਾਂ ਲੋਕਾਂ ਨੇ ਤੁਹਾਨੂੰ ਜਿਹੜਾ ਹੈ ਮੈਂਡੇਟ ਨਹੀਂ ਦਿੱਤਾ, ਉਹਦਾ ਕਾਰਨ ਕੀ ਸਮਝਦੇ ਹੋ?
ਬਹੁਤ ਕਾਰਨ ਹੁੰਦੇ ਆ ਜੀ। shriomani akali dal ਨੂੰ ਵੋਟ ਪਈ ਨਾ ਪਈ, ਇਹਦਾ ਤਾਂ ਮੰਥਨ ਹੋ ਹੀ ਰਿਹਾ। ਲਹਿਰ ਕਿਤੇ ਨਾ ਕਿਤੇ ਉਹਨਾਂ ਨੂੰ ਹਟਾਉਣ ਵਾਲੀ ਲਹਿਰ। ਅਸੀਂ ਦੋਨਾਂ ਦੇ ਵਿੱਚ, ਇਹ ਮੇਰਾ ਵਿਅਕਤੀਗਤ ਗੱਲ ਹੈ ਵੀ ਉਹ ਦੋਨਾਂ ਦੇ ਵਿੱਚ ਸਾਡੀ ਪਾਰਟੀ ਉਹਦੇ 'ਚ ਹਿੱਸਾ ਨਹੀਂ ਸੀ, ਇਹਦਾ ਨੁਕਸਾਨ ਸਾਨੂੰ ਝੱਲਣਾ ਪਿਆ।
ਜਿਹੜਾ ਆਪਾਂ ਹਮੇਸ਼ਾ ਕਹਿੰਦੇ ਆ ਰਹੇ ਤੁਹਾਡੇ ਪ੍ਰਧਾਨ ਜੀ ਵੀ, ਸੁਖਬੀਰ ਬਾਦਲ ਜੀ ਵੀ, ਸਾਡੀ ਪੰਥਕ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਆ, ਫਿਰ ਲੋਕਾਂ ਨੇ ਕਿਉਂ ਉਹਨੂੰ ਮੰਨਿਆ ਨਹੀਂ?
ਇਹਦੇ ਵਿੱਚ ਬੜੇ ਕਾਰਨ ਨੇ। ਪਾਰਟੀ ਪ੍ਰਧਾਨ ਸਾਹਿਬ ਜਾਂ ਸੀਨੀਅਰ ਲੀਡਰਸ਼ਿਪ ਸਾਡੀ ਬਹਿ ਕੇ ਕਰੂਗੀ, ਇਹਦੇ ਵਿੱਚ ਅਸੀਂ ਹਜੇ ਕਹਿਣਾ ਕੁਝ ਜਲਦਬਾਜ਼ੀ ਹੋਊਗੀ। ਮੈਂ ਤਾਂ ਫੇਰ ਦੁਬਾਰਾ ਉਹੀ ਗੱਲ ਦੁਹਰਾਉਣਾ ਵੀ ਜੋ ਮੈਂ ਮਹਿਸੂਸ ਕੀਤਾ ਆਪਦੇ ਹਲਕੇ ਸਾਊਥ ਦੇ ਵਿੱਚ, ਮੇਰੀ ਆਪਦੀ ਰਾਏ ਆ ਵੀ ਜਾਂ ਤਾਂ ਉਹ ਲੋਕ ਕਹਿੰਦੇ ਸੀ ਮੋਦੀ ਸਾਹਿਬ ਨੂੰ ਵੋਟਾਂ ਪਾਓ ਜਾਂ ਮੋਦੀ ਸਾਹਿਬ ਦੇ ਅਗੇਂਸਟ ਵੋਟਾਂ ਪਾਓ। ਅਸੀਂ ਦੋਨਾਂ ਦੇ ਵਿੱਚ ਹੀ ਨਹੀਂ ਸੀ। ਲੋਕ ਸਭਾ ਦੇ ਵਿੱਚ ਸਾਡਾ ਪ੍ਰਧਾਨ ਮੰਤਰੀ ਦਾ ਕੋਈ ਉਮੀਦਵਾਰ ਕਿਹੜਾ ਸੀ, ਅਸੀਂ ਉਹਨੂੰ ਵੋਟਾਂ ਪਾਉਣ ਲੋਕਾਂ ਨੂੰ ਦੱਸਣ 'ਚ ਅਸਫਲ ਰਹੇ।
ਲੀਡਰ ਤੁਹਾਡੇ ਆ, ਅੱਡ ਹੋ ਗਏ ਔਰ ਪ੍ਰਧਾਨਗੀ ਤੇ ਉਂਗਲ ਉਠਾ ਰਹੇ ਨੇ, ਪ੍ਰਧਾਨ ਨਹੀਂ ਹੋਣਾ ਚਾਹੀਦਾ, ਨਵਾਂ ਪ੍ਰਧਾਨ ਹੋਣਾ ਚਾਹੀਦਾ। ਇਸ ਕਰਕੇ ਹਾਰ ਦੇ ਕਾਰਨ ਉਹਨਾਂ ਨੇ ਉਠਾਈ ਜਾਂ ਕੋਈ ਹੋਰ ਕਾਰਨ ਸੀ?
ਦੇਖੋ ਜੀ, ਇਹ ਪਤਾ ਨਹੀਂ ਕਾਰਨ ਕੀ ਹੈ, ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਕਾਰਨ ਹੈ।
ਉਹ ਦੱਸ ਰਹੇ press conference ਕਰਕੇ, ਬਰਾਬਰ ਪ੍ਰੈਸ ਕਰਕੇ ਦੱਸਿਆ।
ਕੋਈ ਕਾਰਨ ਜੇਕਰ ਚੰਦੂ ਮਾਜਰਾ ਸਾਹਿਬ ਕਾਰਨ ਦੱਸਦੇ, ਮੈਨੂੰ ਇਹ ਦੱਸ ਦੇਣ, ਚੰਦੂ ਮਾਜਰਾ ਸਾਹਿਬ ਨੇ ਤੀਹ ਦਿਨ ਪਹਿਲਾਂ ਸਾ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦੀ ਟਿਕਟ ਤੇ ਚੋਣ ਕਿਉਂ ਲੜੀ? ਜੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਮਾੜੇ ਸੀ, ਫਿਰ ਉਹਨਾਂ ਨੇ ਚੋਣ ਕਿਉਂ ਲੜ ਲਈ? ਕਿਉਂ ਚੋਣ ਲੜੇ ਉਹ? ਔਰ ਦੂਜੀ ਗੱਲ ਆ, ਢੀਂਡਸਾ ਸਾਹਿਬ ਸਾਡੇ ਪਹਿਲਾਂ ਹੀ ਉਲਟ ਸੀ, ਉਹ ਵੀ ਟਿਕਟ ਦਾ ਲਾਲਚ।
ਉਹ ਤਾਂ ਨਾਲ ਆ ਗਏ ਸੀ ਤੁਹਾਡੇ।
ਨਹੀਂ, ਨਾਲ ਆਏ ਸੀ, ਫਿਰ ਉਹ ਕਹਿੰਦੇ ਸੀ ਟਿਕਟ ਦਿਓ। ਪਾਰਟੀ ਪ੍ਰਧਾਨ ਸਾਹਿਬ ਨੇ ਸਾਡੇ ਸਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਵੀ ਟਿਕਟ, ਮੈਂ ਗੁਰਦੁਆਰਾ ਸਾਹਿਬ 'ਚ ਖੜਾ, ਦਾਅਵੇ ਨਾਲ ਨਹੀਂ, ਪੱਕਾ ਮਹਾਰਾਜ ਦੀ ਹਜ਼ੂਰੀ 'ਚ ਖੜਾ ਕਿ ਕੱਲੇ ਕੱਲੇ ਵਰਕਰ ਨੂੰ ਪੁੱਛ ਕੇ ਅਸੀਂ ਔਰ ਫਿਰ ਹਲਕਾ ਇੰਚਾਰਜ ਦੀਆਂ ਚਾਰ ਚਾਰ ਮੀਟਿੰਗਾਂ ਕਰਨ ਤੋਂ ਬਾਅਦ ਅਸੀਂ ਸਰ ਰਣਜੀਤ ਸਿੰਘ ਢਿੱਲੋਂ ਜੀ ਦਾ ਨਾਮ ਦਿੱਤਾ ਔਰ ਉਹਨਾਂ ਨੂੰ ਟਿਕਟ ਦਿੱਤੀ। ਉੱਦਾਂ ਹੀ ਸਾਰੀਆਂ ਟਿਕਟਾਂ ਵੰਡੀਆਂ ਨੇ, ਜਿੱਥੇ ਪਰਮਿੰਦਰ ਸਿੰਘ ਢੀਂਡਸਾ ਜੀ ਪਾਰਟੀ ਤੋਂ ਪਹਿਲਾਂ ਹੀ ਬਾਹਰ ਸੀ, ਬੀਬੀ ਜਗੀਰ ਕੌਰ ਜੀ ਪਹਿਲਾਂ ਹੀ ਬਾਹਰ, ਕਦੇ ਆ ਗਏ ਕਦੇ ਚਲੇ ਗਏ, ਪਤਾ ਨਹੀਂ ਇਹਨਾਂ ਦੇ ਪਿੱਛੇ ਕੌਣ ਆ ਕੌਣ ਨਹੀਂ। ਇਹਨਾਂ ਦੋ ਚਾਰ ਬੰਦਿਆਂ ਦੇ ਜੇਕਰ ਚਾਰ ਸੌ ਡੈਲੀਗੇਟ ਹੈ, ਮੰਨ ਲਓ ਫੋਰ ਐਗਜ਼ਾਮਪਲ, ਜੇਕਰ ਚਾਰ ਬੰਦੇ ਕਹਿਣ ਵੀ ਅਸੀਂ ਪਾਰਟੀ ਪ੍ਰਧਾਨ ਨੂੰ ਨਹੀਂ ਮੰਨਦੇ, ਤਿੰਨ ਸੌ ਛਿਆਨਵੇਂ ਤਾਂ ਮੰਨਦੇ ਆ ਨਾ। ਇਹਨਾਂ ਦੀ ਕੋਈ ਗਿਣਤੀ ਨਹੀਂ, ਦੋ ਇੱਕ ਦੋ ਪਰਸੈਂਟ।
ਪਰ ਵਿਚਾਰ ਹੋਣਾ ਚਾਹੀਦਾ ਕਿ ਨਹੀਂ? ਚਾਹੇ ਕੋਈ ਵੀ, ਚਾਹੇ ਉਹ ਚਾਹੇ ਇੱਕ ਦੀ ਵੀ ਨਾਰਾਜ਼ਗੀ ਹੋਵੇ, ਲੇਕਿਨ ਉੱਤੇ ਵਿਚਾਰ ਹੋਣਾ ਚਾਹੀਦਾ ਕਿ ਨਹੀਂ?
ਵਿਚਾਰ ਬਿਲਕੁਲ ਵਿਚਾਰ ਤਾਂ ਹੋਇਆ, ਵੇਖੋ ਜੀ, ਬਿਲਕੁਲ ਵਿਚਾਰ, ਬਿਲਕੁਲ ਵਿਚਾਰ ਹੋਣਾ ਚਾਹੀਦਾ।
ਕਿਉਂਕਿ ਉਹਨਾਂ ਦਾ ਰਾਈਟ ਹੈ।
ਪਾਰਟੀ ਦੇ ਫਾਰਮ ਦੇ ਵਿੱਚ ਰਹਿ ਕੇ ਵਿਚਾਰਾਂ ਤਾਂ ਚੱਲ ਰਹੀਆਂ ਨੇ। ਸਾਡੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਦੇ ਇੰਚਾਰਜ ਬੁਲਾ ਕੇ ਸਰ ਸੁਖਬੀਰ ਸਿੰਘ ਬਾਦਲ ਨੇ ਪੰਜ ਘੰਟੇ ਇਕੱਲੇ ਇਕੱਲੇ ਬੰਦੇ ਦੀ ਰਾਏ ਲਈ ਵਿਚਾਰੀ ਸੀ ਔਰ ਸਾਰਿਆਂ ਨੇ ਇਸ ਗੱਲ 'ਚ ਸਹਿਮਤੀ ਪ੍ਰਗਟ ਕੀਤੀ ਆ ਕਿ ਪਾਰਟੀ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ ਤੋਂ ਵਧੀਆ shriomani akali dal ਦਾ ਪ੍ਰਧਾਨ ਜਿਹੜਾ ਇਸ ਸਮੇਂ ਹੈ, ਸਭ ਤੋਂ ਮਿਹਨਤੀ, ਸਭ ਤੋਂ ਵਧੀਆ ਪ੍ਰਧਾਨ ਨੇ ਔਰ ਸਾਰਿਆਂ ਨੇ ਉਹਨਾਂ 'ਚ ਭਰੋਸਾ ਪ੍ਰਗਟ ਕੀਤਾ। ਇਹ
ਉਹ ਕਹਿੰਦੇ ਜੀ ਅਸੀਂ ਵੀ ਮੱਥਾ ਟੇਕਣ ਗਏ ਆ, ਆਪਣੀ ਜਿਹੜੀ ਭੁੱਲ ਬਖਸ਼ਾਣ ਗਏ ਆ। ਉਹ ਕਹਿੰਦੇ ਕਮਰਿਆਂ 'ਚ ਬਹਿ ਕੇ ਪਰਦਿਆਂ ਪਿੱਛੇ ਨਹੀਂ ਭੁੱਲ ਬਖਸ਼ਾਣੀ ਚਾਹੀਦੀ, ਜਿੱਦਾਂ ਅਸੀਂ ਭੁੱਲ ਬਖਸ਼ਾਈ ਹੈ ਇੱਦਾਂ ਹੋਣੀ ਚਾਹੀਦੀ। ਔਰ ਜਥੇਦਾਰ ਨੂੰ ਚਿੱਠੀ ਵੀ ਦਿੱਤੀ ਹੈ ਕਿ ਮੰਨਦੇ ਹੋ ਵੀ ਕਿਤੇ ਕਿਤੇ ਕਮੀ ਰਹਿ ਗਈ ਇਸ ਗੱਲ 'ਚ?
ਕੋਈ ਕਮੀ ਨਹੀਂ ਹੈ ਜੀ ਇਹ। ਜੇਕਰ ਚੰਦੂ ਮਾਜਰਾ ਸਾਹਿਬ ਹੁਣ ਚਿੱਠੀ ਦੇਣੀ ਸੀ, ਚਿੱਠੀ ਤੀਹ ਦਿਨ ਪਹਿਲਾਂ ਕਿੱਥੇ ਗਈ ਸੀ ਤੁਹਾਡੀ? ਜੇਕਰ ਭੁੱਲ ਬਖਸ਼ਾਉਣ ਦਾ ਸੁਖਬੀਰ ਬਾਦਲ ਜੀ ਦਾ ਜਾਂ ਪਾਰਟੀ ਦਾ ਤਰੀਕਾ ਗਲਤ ਸੀ, ਚਾਲੀ ਦਿਨ ਪਹਿਲਾਂ ਕਿੱਥੇ ਸੀ ਤੁਸੀਂ? ਛੱਡੋ ਜੀ, ਇਹ ਤਾਂ ਐਵੇਂ ਗੱਲਾਂ ਨੇ, ਕੋਈ ਇਹਨਾਂ ਦਾ ਬੇਸ ਨਹੀਂ ਗੱਲਾਂ ਦਾ, ਇਹ ਬੇਸਲੈਸ ਗੱਲਾਂ ਕਰ ਰਹੇ ਨੇ। ਅੱਜ ਕਹਿ ਰਹੇ ਨੇ ਜਾ ਕੇ ਭੁੱਲ ਬਖਸ਼ਾ ਲਓ। ਤੁਸੀਂ ਪਰਮਿੰਦਰ ਢੀਂਡਸਾ ਸਾਹਿਬ ਚਾਰ ਤਾਂ ਚੋਣਾਂ ਲੜ ਲਈਆਂ, ਉਹ ਐਮਪੀ ਦੀ ਇਲੈਕਸ਼ਨ ਤੁਸੀਂ ਲੜੀ ਅਕਾਲੀ ਦਲ ਵੱਲੋਂ, ਦੋ ਹਜ਼ਾਰ ਸਤਾਰਾਂ 'ਚ ਐਮਐਲਏ ਦੀ ਲੜੀ, ਛੱਡੋ ਗੱਲਾਂ, ਉਦੋਂ ਕਿੱਥੇ ਸੀਗੇ? ਅੱਜ ਸਰਕਾਰ ਦਾ ਮਾੜਾ ਮੋਟਾ ਪਲੇਟਫਾਰਮ ਦੇ ਵਿੱਚ ਸਪੋਰਟਾਂ ਘੱਟ ਪੈ ਗਈਆਂ, ਵੋਟਾਂ ਵੱਧ ਪੈ ਗਈਆਂ, ਪਾਰਟੀ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਜੇਕਰ ਪਾਰਟੀ ਪ੍ਰਧਾਨ ਸਾਹਿਬ ਨੂੰ ਕੋਈ ਰਾਏ ਦੇਣੀ ਆ, ਉਹ ਤਾਂ ਸਾਡੇ ਵਰਗੇ ਛੋਟੇ ਵਰਕਰਾਂ ਤੋਂ ਰਾਏ ਮੰਗਦੇ। ਇਹ ਤਾਂ ਐਡੇ ਵੱਡੇ ਲੀਡਰ ਨੇ, ਚੰਦੂ ਮਾਜਰਾ ਸਾਹਿਬ ਤਾਂ ਨਾਲ ਬਹਿਣ ਵਾਲੇ ਲੀਡਰ, ਬਿਨਾਂ ਮਤਲਬ ਦੀਆਂ ਗੱਲਾਂ ਜੀ। ਇਹਦੇ ਵਿੱਚ ਕੋਈ ਹੋਰ ਕਾਰਨ ਜ਼ਰੂਰ ਹੈ।
ਚਲੋ, ਹੋਰ ਕਾਰਨ ਜ਼ਰੂਰ ਮੰਨਦੇ ਹੋ ਤੁਸੀਂ ਸੁਖਬੀਰ ਬਾਦਲ ਹੀ ਪ੍ਰਧਾਨ ਰਹਿਣਗੇ, ਉਹਨਾਂ ਦੀ ਪ੍ਰਧਾਨਗੀ ਹੇਠ ਹੀ ਅੱਗੇ ਸਤਾਈ ਦੀਆਂ ਚੋਣਾਂ ਲੜੀ ਜਾਣਗੇ?
ਸੌ ਪਰਸੈਂਟ ਪ੍ਰਧਾਨ ਰਹਿਣਗੇ, ਸੌ ਪਰਸੈਂਟ ਸਾਨੂੰ ਆਪਦੇ ਪ੍ਰਧਾਨ ਤੇ ਪੂਰਾ ਮਾਣ ਹੈ। ਮੈਂ ਕਹਿੰਦਾ, ਮੈਂ ਤਾਂ ਆਪਦੇ ਵੱਲੋਂ ਕਹਿੰਦਾ ਮਾਣ ਹੈ ਮੈਨੂੰ ਆਪਦੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੇ। ਔਰ ਦੋ ਹਜ਼ਾਰ ਪੰਜਾਬ ਤੇ।
ਚਲੋ, ਇਹ ਸਨ ਜਸਪਾਲ ਸਿੰਘ ਗਿਆਸਪੁਰਾ, ਜਿਹੜੇ ਕਿ ਸੀਨੀਅਰ ਆਗੂ ਰਹੇ ਨੇ, ਔਰ ਉਹ ਕਹਿੰਦੇ, ਉਹਨਾਂ ਦਾ ਇਹੀ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਦੋ ਹਜ਼ਾਰ ਸਤਾਈ ਦੀਆਂ ਚੋਣਾਂ shriomani akali dal ਜਿੱਤੇਗਾ। ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ ਕਿ ਵਾਕਈ shriomani akali dal, ਜਿਹੜਾ ਕਿ ਐਮਪੀ ਇਲੈਕਸ਼ਨਾਂ ਦੇ ਵਿੱਚ ਇੱਕ ਸੀਟ ਲੈ ਕੇ ਆਇਆ, ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣਗੇ ਕਿ ਨਹੀਂ ਬਣਾਉਣਗੇ, ਇਹ ਤਾਂ ਸਮੇਂ ਦੱਸੇਗਾ। ਵਿਕਾਸ ਦੇ ਨਾਲ ਰਾਜੇਸ਼ ਮਹਿਰਾ, city home news, ludhiana.